ਉਹ ਬਾਈ ਮਾਰੋ ਨਾ, ਹੈਗਾ ਪਤਾ ਚੱਕਰ ਕਿ ਮਾਰੋ ਨਾ, ਤੁਹਾਡੇ ਗੱਲ ਪੈਣਾ, ਤੁਹਾਡੇ ਗੱਲ ਪੈਣਾ ਬਾਅਦ ਚ ਨਾ ਫਿਰ। ਮਾਰੋ ਨਾ ਵੀਰੇ, ਮਾਰੋ। ਕੀ ਕਰਦਾ ਭੈਣ ਚੋਦ, ਮਾਰ ਕੇ ਵੀ ਵੀਡੀਓ ਆਪੇ ਲੱਗੇ ਵੀਡੀਓ ਬਣਾਉਣ।
ਕੋਈ ਲਓ ਨਾ।
ਆ ਵੀਰੇ, ਆ ਗੱਡੀ ਹੈ ਜੀ, ਠੀਕ ਹੈ ਜੀ। ਆ ਆਪਣਾ ਪੁਲਿਸ ਚੌਂਕੀ ਭਰਤਗੜ੍ਹ।
ਭਰਤਗੜ੍ਹ ਹਾਂ।
ਭਰਤਗੜ੍ਹ ਖੜੀ ਹੈ ਜੀ, ਜ਼ਿਲ੍ਹਾ ਰੂਪਨਗਰ।
ਇਹ ਆਪਣਾ ਪੁਲਿਸ ਵਾਲੀ ਇਹ ਗੱਡੀ ਪੁਲਿਸ ਵਾਲੀ ਨਹੀਂ ਜੀ।
ਆ ਗੱਡੀ ਖੜਾਤੀ ਜੀ ਪੁਲਿਸ ਵਾਲਿਆਂ ਕੋਲ। ਪੁਲਿਸ ਵਾਲਿਆਂ ਦੇ ਕੋਲ ਗੱਡੀ ਖੜਾਤੀ।
ਗੱਡੀ ਖੜਾਤੀ ਆ।
ਆ ਕੱਪੜੇ ਇਹਦੇ ਖਿੰਡੇ ਪਏ ਨੇ ਆ ਪੁਲਿਸ ਵਾਲੇ ਦੇ ਨਾਲ, ਐ ਦੇਖ ਲਓ ਜੀ, ਆ ਦੇਖ ਲਓ ਜੀ।
ਉਹ ਉਹ ਸਮਾਨ ਪਿਆ ਵੀ ਦੇਖੋ।
ਹਾਂ ਜੀ, ਹਾਂ।
ਦਾਰੂ ਪੀਤੀ ਵੀ ਬੰਦੇ ਦੀ।
ਠੀਕ ਹੈ ਜੀ।
ਉਹ ਸਮਾਨ ਪਿਆ ਨਾ, ਛੇ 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 ਛੇ।
ਨਾ ਨਾ, ਆ ਟੋਪੀ ਪਈ ਹੈ ਜੀ ਪੁਲਿਸ ਵਾਲੇ ਦੀ, ਦਿਖਾਓ ਯਾਰ, ਛੇੜਨ ਨੂੰ ਕੀ ਹੈ।
ਪੰਜ ਪੰਜ ਸੌ।
ਆ ਟੋਪੀ ਪਈ ਹੈ ਜੀ ਇਹ ਪੁਲਿਸ ਵਾਲੇ ਦੀ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਬੋਤਲ ਵੀ ਜੀ। ਇਹ ਦਾਰੂ ਪੀ ਕੇ ਚਲਾਉਣੀ ਗੱਡੀ।
ਆ ਪਈ ਹੈ ਜੀ, ਆਹ ਦਾਰੂ ਦੀਆਂ ਬੋਤਲਾਂ ਪਈਆਂ ਨੇ ਜੀ। ਆ ਪਈਆਂ ਨੇ ਜੀ ਦਾਰੂ ਦੀਆਂ ਬੋਤਲਾਂ ਜੀ, ਦੇਖ ਲਓ ਜੀ।
ਹੁਣ ਸਾਨੂੰ ਕਹਿੰਦੇ ਨੇ ਜੀ।
ਆਹ ਹਾਲ ਹੈ ਜੀ ਪੰਜਾਬ ਪੁਲਿਸ ਦਾ। ਉਹ ਭੈਣ ਚੋ ਕਹਿੰਦੇ ਨੇ ਵੀ ਸਾਡੇ ਆਹ ਕਰੂ ਫਲਾਣਾ ਧਮਕਾਣਾ ਜੀ। ਆ ਲੋ ਜੀ।
ਗੱਡੀ ਜ਼ੋਰ ਕਾ ਵੱਜੀ, ਬੰਦਾ ਉਹ ਉੱਪਰ ਵੱਜਿਆ ਵਾ।
ਸ਼ੀਸ਼ਾ ਕਿਤੇ ਸੌਖਾ ਟੁੱਟਦਾ ਭੈਣ ਚੋਦ। ਨਹੀਂ ਨਹੀਂ, ਤੇਰੇ ਲੱਗੀ ਤਾਂ ਨਹੀਂ? ਬਹਿ ਜਾ, ਬਹਿ ਜਾ। ਦੇਖੀ ਵੀਰੇ ਮੜਾ ਆ।